ਜੋ ਅਸੀਂ ਫੈਸਿਲਿਟੀਜ਼ ਆਪਣੇ ਬੱਚਿਆਂ ਨੂੰ ਨਹੀਂ ਦੇ ਸਕਦੇ ਸੀ, ਬਹੁਤ ਜ਼ਿਆਦਾ ਪੈਸਾ ਖਰਚਣ ਤੋਂ ਬਾਅਦ ਵੀ ਨਹੀਂ ਸੀ ਅਸੀਂ ਦੇ ਸਕਦੇ, ਉਹ ਸਾਨੂੰ ਇਹ ਸਰਕਾਰ ਨੇ ਦਿੱਤਾ, ਸਾਡੇ ਸਰਕਾਰੀ ਸਕੂਲ ਨੇ ਦਿੱਤਾ, ਜੋ ਕਿ ਹੁਣ ਪ੍ਰਾਈਵੇਟ ਸਕੂਲ ਵਿੱਚ ਵੀ ਇੱਦਾਂ ਦਾ ਨਹੀਂ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਉਹਨਾਂ ਨੇ ਬੱਸ ਵੀ ਲਗਾ ਦਿੱਤੀ, ਜਿਹੜੇ ਸਾਡੇ ਬੱਚਿਆਂ ਨੂੰ ਐਡੀ ਦੂਰ ਜਾਣਾ ਬਹੁਤ ਔਖਾ ਲੱਗਦਾ ਸੀਗਾ, ਸਾਨੂੰ ਲੈਣ ਵੀ ਆਉਣਾ ਪੈਂਦਾ ਸੀ, ਛੱਡਣ ਵੀ ਆਉਣਾ ਪੈਂਦਾ ਸੀ। ਹੁਣ ਸਾਡੇ ਬੱਚਿਆਂ ਨੂੰ ਬੱਸ ਵੀ ਲੱਗ ਗਈ, ਮਤਲਬ ਕਿ ਪ੍ਰਾਈਵੇਟ ਸਕੂਲ ਨਾਲੋਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਬੈਟਰ ਹੋ ਗਏ। ਜੋ ਅਸੀਂ ਨਹੀਂ ਵੀ ਸੀ ਸੋਚਿਆ, ਉਹ ਵੀ ਸਾਨੂੰ ਸਕੂਲ ਵਿੱਚੋਂ ਮਿਲਿਆ।
ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਸਾਨੂੰ ਇਸ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ। ਆਮ ਤੌਰ ਪ੍ਰਾਈਵੇਟ ਸਕੂਲਸ ਵੀ ਇੰਨੀ ਫੈਸਿਲਿਟੀਜ਼ ਹੁੰਦੀਆਂ ਨਹੀਂ। ਲੈਬ ਵੀ ਹਰ ਸਬਜੈਕਟ ਵਾਈਜ਼ ਸਾਨੂੰ ਅਲੱਗ-ਅਲੱਗ ਡਿਵਾਈਡ ਕੀਤੇ ਗਏ ਨੇ। ਇੱਥੇ ਨਾ ਤਾਂ ਬੱਚਿਆਂ ਨੂੰ ਕੋਈ ਪੜ੍ਹਨ 'ਚ ਦਿੱਕਤ ਆਉਂਦੀ ਹੈ, ਨਾ ਹੀ ਟੀਚਰਸ ਨੂੰ ਕੋਈ ਪੜ੍ਹਾਉਣ 'ਚ ਦਿੱਕਤ ਆਉਂਦੀ ਹੈ। ਇਹ ਸਾਰਾ ਕੁਝ ਸਾਡੀ ਪੰਜਾਬ ਸਰਕਾਰ ਨੇ ਹੀ ਸਾਨੂੰ ਦਿੱਤਾ ਹੈ।
ਇੱਥੇ ਦੀ ਪੜ੍ਹਾਈ ਬਹੁਤ ਅੱਛੀ ਹੈ, ਸਕੂਲ 'ਚ ਫੈਸਿਲਿਟੀਆਂ ਬਹੁਤ ਦਿੱਤੀਆਂ। ਮੇਰਾ ਬੱਚਾ ਪ੍ਰਾਈਵੇਟ ਸਕੂਲ 'ਚ ਸੀ। ਪ੍ਰਾਈਵੇਟ ਸਕੂਲ 'ਚ ਸਾਨੂੰ ਬੜਾ ਕੀ ਲੱਗਿਆ ਸੀ ਸਰਕਾਰੀ ਸਕੂਲ ਪਾਈਏ ਕਿ ਨਾ ਪਾਈਏ, ਬੜਾ ਸੋਚਿਆ, ਪਰ ਜਦੋਂ ਅਸੀਂ ਸਕੂਲ ਦੇਖਿਆ, ਸਕੂਲ ਦੇ ਟੀਚਰਾਂ ਨੂੰ ਮਿਲੇ ਹਾਂ, ਬਹੁਤ ਅੱਛਾ ਲੱਗਿਆ ਸਾਨੂੰ।
ਕਈ ਬੱਚੇ ਹੁੰਦੇ ਨੇ ਜੋ ਕਿ ਆਪਣਾ ਇਨ ਫਿਊਚਰ ਕਰੀਅਰ ਨੂੰ ਸਪੋਰਟਸ ਵਿੱਚ ਦੇਣਾ ਚਾਹੁੰਦੇ ਨੇ, ਬਟ ਉਹਨਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ ਕੋਚਿੰਗ ਸਿੱਖਣ ਵਾਸਤੇ ਬਾਹਰ ਜਾ ਸਕਣ। ਇੱਥੇ ਸਰਕਾਰ ਹਰ ਤਰ੍ਹਾਂ ਦੀ ਸਾਨੂੰ ਗੇਮ ਸਿਖਾਊਗੀ, ਸਾਡੇ ਮੈਂਟਲ ਲੈਵਲ 'ਤੇ ਵੀ ਉਹ ਸਾਡੇ ਬੱਚਿਆਂ ਉੱਪਰ ਬਹੁਤ ਧਿਆਨ ਦਿੰਦੇ ਨੇ। ਜਿਹੜੇ ਬੱਚਿਆਂ ਵਿੱਚ ਅੰਦਰ ਇੱਕ ਕੁਆਲਿਟੀ ਹੋਣ ਦੇ ਬਾਵਜੂਦ ਫਾਈਨੈਂਸ਼ੀਅਲ ਪ੍ਰੋਬਲਮਸ ਕਰਕੇ ਉਹ ਬੱਚੇ ਨਹੀਂ ਸਿੱਖ ਪਾਉਂਦੇ, ਉਹ ਇੱਥੇ ਆ ਕੇ ਸਰਕਾਰੀ ਸਕੂਲਾਂ ਵਿੱਚ JEE ਅਤੇ ਨੀਟ ਦੀ ਕੋਚਿੰਗ ਵੀ ਈਜ਼ੀਲੀ ਲੈ ਸਕਦੇ ਨੇ।